ਅੰਤਰਿਕਸ਼ ਵਿੱਚ ਮੌਜੂਦ ਪੁਰਾਣੀ ਗੈਲੈਕਸੀ ZSGS Z14 ਵਿੱਚ ਵਿਗਿਆਨੀਆਂ ਨੇ ਭਾਰੀ ਮਾਤਰਾ ਵਿੱਚ ਆਕਸੀਜਨ ਖੋਜਿਆ ਹੈ, ਜੋ ਕਿ ਇੱਕ ਪ੍ਰਾਚੀਨ ਬ੍ਰਹਿਮੰਡ ਦੇ ਰਹੱਸ ਨੂੰ ਸਾਹਮਣੇ ਲੈ ਕੇ ਆਇਆ ਹੈ। ਇਸ ਖੋਜ ਨੇ ਵਿਗਿਆਨਿਕ ਸਮੂਹ ਨੂੰ ਇੱਕ ਨਵੀਂ ਪ੍ਰਾਚੀਨ ਪ੍ਰਕਿਰਿਆ ਬਾਰੇ ਸੋਚਣ ਲਈ ਮਜਬੂਰ ਕਰ ਦਿੱਤਾ। ਆਕਸੀਜਨ ਦਾ ਨਿਰਮਾਣ ਤਾਰਿਆਂ ਦੇ ਕੋਰ ਕੇਂਦਰ ਵਿੱਚ ਹਾਈਡਰੋਜਨ ਦੇ ਫਿਊਜ਼ਨ ਨਾਲ ਹੁੰਦਾ ਹੈ। ਇਹ ਪ੍ਰਕਿਰਿਆ ਲੱਖਾਂ ਸਾਲ ਲੈਂਦੀ ਹੈ। ZSGS Z14 ਦਾ ਖੋਜ ਜੇਮਸ ਵੈਬ ਸਪੇਸ ਟੈਲੀਸਕੋਪ ਦੁਆਰਾ ਕੀਤਾ ਗਿਆ ਸੀ, ਜੋ ਕਿ ਬ੍ਰਹਿਮੰਡ ਦੀਆਂ ਸਭ ਤੋਂ ਪੁਰਾਣੀ ਗਲੈਕਸੀਆਂ ਦਾ ਅਧਿਐਨ ਕਰ ਰਿਹਾ ਹੈ। ਨੀਦਰਲੈਂਡਜ਼ ਦੇ ਲੀਡਨ ਆਬਜ਼ਰਵੇਟਰੀ ਦੇ ਸੈਂਡਰ ਸਾਊਸ ਨੇ ਕਿਹਾ ਕਿ ਇਸ ਤਰ੍ਹਾਂ ਹੈ ਜਿਵੇਂ ਤੁਸੀਂ ਕਿਸੇ ਜਗ੍ਹਾ 'ਤੇ ਇੱਕ ਕਿਸ਼ੋਰ ਨੂੰ ਲੱਭੋ, ਜਿੱਥੇ ਸਿਰਫ਼ ਬੱਚੇ ਹੋਣ ਦੀ ਉਮੀਦ ਹੋਵੇ। ਚਿਲੀ ਦੇ ਵਿਗਿਆਨੀਆਂ ਨੇ ਇਸ ਗੈਲੈਕਸੀ ਦਾ ਅਧਿਐਨ ਕਰਦੇ ਸਮੇਂ ਪਾਇਆ ਕਿ ਇਸ ਵਿੱਚ ਹਾਈਡਰੋਜਨ ਅਤੇ ਹੀਲੀਅਮ ਤੋਂ ਭਾਰੀ ਤੱਤਾਂ ਦਾ ਮਾਤਰਾ ਅਨੁਮਾਨ ਤੋਂ 10 ਗੁਣਾ ਵੱਧ ਹੈ। ਇਹ ਖੋਜ ਬ੍ਰਹਿਮੰਡ ਦੇ ਸ਼ੁਰੂਆਤੀ ਦੌਰ ਵਿੱਚ ਤਾਰਿਆਂ ਦੇ ਨਿਰਮਾਣ ਅਤੇ ਰਸਾਇਣਿਕ ਪ੍ਰਕਿਰਿਆਵਾਂ ਬਾਰੇ ਨਵੀਆਂ ਸਵਾਲ ਖੜ੍ਹੇ ਕਰਦੀ ਹੈ। ਵਿਗਿਆਨੀ ਹੁਣ ਇਸ ਗੈਲੈਕਸੀ ਵਿੱਚ ਇੰਨੀ ਵੱਡੀ ਮਾਤਰਾ ਵਿੱਚ ਆਕਸੀਜਨ ਕਿਵੇਂ ਬਣੀ, ਇਸ ਬਾਰੇ ਹੋਰ ਖੋਜ ਕਰ ਰਹੇ ਹਨ। ਇਹ ਖੋਜ ਬ੍ਰਹਿਮੰਡ ਦੇ ਵਿਕਾਸ ਦੀਆਂ ਨਵੀਆਂ ਕਹਾਣੀਆਂ ਸਾਹਮਣੇ ਲਿਆ ਸਕਦੀ ਹੈ।